ਕਿਆ ਜਾਨਾ ਕਿਆ ਗਤਿ ਰਾਮ ਹਮਾਰੀ। ਨਾ ਜਾਨਾ ਕਿਆ ਗਤਿ ਰਾਮ ਹਮਾਰੀ, ਨਾ ਜਾਨਾ ਕਿਆ ਗਤਿ ਰਾਮ ਹਮਾਰੀ। ਹਰਿ ਭਜ ਮਨ ਮੇਰੇ, ਹਰਿ ਭਜ ਮਨ ਮੇਰੇ। ਹਰਿ ਭਜ ਮਨ ਮੇਰੇ, ਹਰਿ ਭਜ ਮਨ ਮੇਰੇ। ਤਰ ਭਉਜਲ ਤੂੰ ਤਾਰੀ, ਤਰ ਭਉਜਲ ਤੂੰ ਤਾਰੀ। ਨਾ ਜਾਨਾ ਕਿਆ ਗਤਿ ਰਾਮ ਹਮਾਰੀ, ਨਾ ਜਾਨਾ ਕਿਆ ਗਤਿ ਰਾਮ ਹਮਾਰੀ, ਨਾ ਜਾਨਾ ਕਿਆ ਗਤਿ ਰਾਮ ਹਮਾਰੀ। ਪੰਡਤ ਸ਼ਾਸਤ ਸਿਮਰਤ ਪੜ੍ਹਿਆ। ਪੰਡਤ ਸ਼ਾਸਤ ਸਿਮਰਤ ਪੜ੍ਹਿਆ। ਜੋਗੀ ਗੋਰਖ ਗੋਰਖ ਕਰਿਆ। ਜੋਗੀ ਗੋਰਖ ਗੋਰਖ ਕਰਿਆ। ਮੈਂ ਮੂਰਖ ਹਰਿ ਜਪ ਪੜਿਆ। ਮੈਂ ਮੂਰਖ ਹਰ ਹਰ ਜਪ ਪੜਿਆ। ਮੈਂ ਮੂਰਖ ਹਰ ਹਰ ਜਪ ਪੜਿਆ। ਮੈਂ ਮੂਰਖ ਹਰ ਹਰ ਜਪ ਪੜਿਆ। ਹਰ ਭਜ ਮਨ ਮੇਰੇ, ਹਰ ਭਜ ਮਨ ਮੇਰੇ। ਹਰ ਭਜ ਮਨ ਮੇਰੇ, ਹਰ ਭਜ ਮਨ ਮੇਰੇ। ਤਰ ਭਉਜਲ ਤੂੰ ਤਾਰੀ, ਤਰ ਭਉਜਲ ਤੂੰ ਤਾਰੀ, ਨਾ ਜਾਨਾ ਕਿਆ ਗਤਿ ਰਾਮ ਹਮਾਰੀ, ਨਾ ਜਾਨਾ ਕਿਆ ਗਤਿ ਰਾਮ ਹਮਾਰੀ। ਸੰਨਿਆਸੀ ਵਿਭੂਤ ਲਾਏ ਦੇਹ ਸਵਾਰੀ। ਸੰਨਿਆਸੀ ਵਿਭੂਤ ਲਾਏ ਦੇਹ ਸਵਾਰੀ। ਸੰਨਿਆਸੀ ਪਰ ਤ੍ਰਿਆ ਤਿਆਗ ਕਰੀ ਬ੍ਰਹਮਚਾਰੀ। ਪਰ ਤ੍ਰਿਆ ਤਿਆਗ ਕਰੀ ਬ੍ਰਹਮਚਾਰੀ। ਮੈਂ ਮੂਰਖ ਹਰ ਆਸ ਤੁਮਾਰੀ।
ਮੈਂ ਮੂਰਖ ਹਰ ਆਸ ਤੁਮਾਰੀ। ਜੀ ਮੈਂ ਮੂਰਖ ਹਰ ਆਸ ਤੁਮਾਰੀ। ਆਸ ਤੁਮਾਰੀ। ਹਰ ਭਜ ਮਨ ਮੇਰੇ, ਹਰ ਭਜ ਮਨ ਮੇਰੇ, ਹਰ ਭਜ, ਹਰ ਭਜ ਮਨ ਮੇਰੇ, ਤਰ ਭਵਜਲ ਤੂੰ ਤਾਰੀ, ਤਰ ਭਵਜਲ ਤੂੰ ਤਾਰੀ। ਨਾ ਜਾਨਾ ਕਿਆ ਗਤਿ ਰਾਮ
ਹਮਾਰੀ, ਨਾ ਜਾਨਾ ਕਿਆ ਗਤਿ ਰਾਮ ਹਮਾਰੀ।
ਖੱਤਰੀ ਕਰਮ ਕਰੇ ਸੁਰਤ ਤਨ ਪਾਵੈ। ਖੱਤਰੀ ਕਰਮ ਕਰੇ ਸੁਰਤ ਤਨ ਪਾਵੈ। ਖੱਤਰੀ ਸੂਦ ਵੈਸ ਪਰ ਕਿਰਤ ਕਮਾਵੈ। ਮੈਂ ਅੰਧਲੇ ਹਰ ਨਾਮ ਛੁਡਾਵੈ। ਜੀ ਮੈਂ ਅੰਧਲੇ ਹਰ ਨਾਮ ਛਡਾਵੈ। ਮੈਂ ਅੰਧਲੇ ਹਰ ਨਾਮ ਛਡਾਵੈ। ਹਰ ਭਜ ਮਨ ਮੇਰੇ, ਹਰ ਭਜ ਮਨ ਮੇਰੇ।
ਹਰ ਭਜ ਮਨ ਮੇਰੇ, ਹਰ ਭਜ ਮਨ ਮੇਰੇ।
ਤਰ ਭਉਜਲ ਤੂੰ ਤਾਰੀ, ਤਰ ਭਉਜਲ ਤੂੰ ਤਾਰੀ, ਨਾ ਜਾਨਾ ਕਿਆ ਗਤਿ ਰਾਮ ਹਮਾਰੀ। ਕਰੋ ਕਿਰਪਾ। ਖੱਤਰੀ ਕਰਮ ਕਰੇ ਸੁਰਤ ਨ ਪਾਵੈ, ਸੂਦ ਵੈਸ ਪਰ ਕਿਰਤ ਕਮਾਵੈ। ਮੈਂ ਮੂਰਖ ਹਰ ਨਾਮ ਛਡਾਵੈ। ਹਰ ਭਜ ਮਨ ਮੇਰੇ, ਹਰ ਭਜ ਮਨ ਮੇਰੇ, ਹਰ ਭਜ
ਮਨ ਮੇਰੇ, ਹਰ ਭਜ ਮਨ ਮੇਰੇ।
ਤਰ ਭਉਜਲ ਤੂੰ ਤਾਰੀ, ਤਰ ਭਉਜਲ ਤੂੰ ਤਾਰੀ, ਨਾ ਜਾਨਾ ਕਿਆ ਗਤਿ ਰਾਮ ਹਮਾਰੀ, ਨਾ ਜਾਨਾ ਕਿਆ ਗਤਿ ਰਾਮ ਹਮਾਰੀ। ਸਭ ਤੇਰੀ ਸ੍ਰਿਸ਼ਟ ਤੂੰ ਆਪ ਰਹਿਆ ਸਮਾਈ।
ਸਭ ਤੇਰੀ,
ਸਭ ਤੇਰੀ ਸ੍ਰਿਸ਼ਟ ਤੂੰ ਆਪ ਰਹਿਆ ਸਮਾਈ। ਤੂੰ ਆਪ ਰਹਿਆ ਸਮਾਈ। ਗੁਰਮੁਖ ਨਾਨਕ ਦੇ ਵਡਿਆਈ, ਹਰ ਜੀਉ ਨਿਮਾਣਿਆ ਤੂੰ ਮਾਣ। ਨਚੀਜਿਆ ਚੀਜ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਨ।
ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਧਰੇ। ਸਭ ਤੇਰੀ ਸ੍ਰਿਸ਼ਟ ਤੂੰ ਆਪ ਰਹਿਆ ਸਮਾਈ, ਤੂੰ ਆਪ ਰਹਿਆ ਸਮਾਈ। ਗੁਰਮੁਖ ਨਾਨਕ ਦੇ ਵਡਿਆਈ।
ਗੁਰਮੁਖ ਨਾਨਕ ਦੇ ਵਡਿਆਈ।
ਗੁਰਮੁਖ ਨਾਨਕ ਦੇ ਵਡਿਆਈ, ਮੈਂ ਅੰਧਲੇ ਹਰ ਟੇਕ ਟਿਕਾਈ। ਸਤਿਗੁਰ ਦੀ ਵਡਿਆਈ ਹੈ, ਉਹਦੀ ਬਖਸ਼ਿਸ਼, ਜੋ ਦਾਤ, ਜੋ ਕਿਰਪਾ, ਜੋ ਰਹਿਮਤ ਉਹਦੀ ਨਜ਼ਰ ਵਿੱਚ ਹੈ, ਉਹਦੀ ਬਖਸ਼ਿਸ਼ ਦੇ ਵਿੱਚ ਹੈ, ਉਹਦਾ ਕੋਈ ਸਾਨੀ ਨਹੀਂ ਸਾਰੇ ਸੰਸਾਰ ਦੇ ਵਿੱਚ। ਆਪ ਜੀ ਨੇ ਸ਼ਬਦ ਸ਼ਰਵਣ ਕੀਤਾ, ਹਰ ਕੀ ਵਡਿਆਈ ਦੇਖੋ ਸੰਤੋ, ਹਰ ਨਿਮਾਣਿਆ ਮਾਣ ਦਿਵਾਏ। ਜੋ ਨਿਮਾਣਾ ਨਿਤਾਣਾ ਸੰਸਾਰ ਦੇ ਵਿੱਚ ਹੁੰਦਾ, ਜਿਹਦੇ ਹੱਥ 'ਚ ਕੋਈ ਪਾਵਰ, ਕੋਈ ਜਾਣਦਾ ਹੀ ਨਹੀਂ ਉਸ ਨੂੰ, ਉਹਨੂੰ ਵੀ ਦੁਨੀਆ ਦੇ ਉਹ ਤਖਤੇ ਉੱਤੇ ਉਹ ਵਡਿਆਈ, ਸਤਿਕਾਰ ਮਿਲ ਜਾਂਦਾ ਕਿ ਉਹ ਵੀ ਕਿਸੇ ਨੂੰ ਤਾਰਨ ਹਿੱਤ, ਕਿਸੇ ਨੂੰ ਨਿਸਤਾਰਨ ਹਿੱਤ, ਕਿਸੇ ਨੂੰ ਨਿਸਤਾਰ ਸਕਦਾ ਹੈ, ਤਾਰ ਸਕਦਾ ਹੈ। ਇਹਦੀ ਵੱਡੀ ਐਗਜ਼ਾਮਪਲ ਜਿਹੜੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਲਦੀ ਸਾਨੂੰ। ਜਿਹੜੇ ਭਗਤ ਬੈਠੇ ਨੇ, ਕਬੀਰ, ਰਵਿਦਾਸ, ਜੈਦੇਵ, ਤਰਲੋਚਨ। ਭਗਤ ਕਬੀਰ ਦੀ ਅਸੀਂ ਐਗਜ਼ਾਮਪਲ ਲਈਏ, ਭਗਤ ਕਬੀਰ ਸਾਹਿਬ ਕਿਸੇ ਸਕੂਲ ਵਿੱਚ ਨਹੀਂ ਪੜ੍ਹੇ, ਕੋਈ ਐਜੂਕੇਸ਼ਨ ਨਹੀਂ ਉਹਨਾਂ ਦੀ, ਕੋਈ ਕਿਸੇ ਜਗ੍ਹਾ ਤੇ ਜਾ ਕੇ, ਵਿੱਦਿਅਕ ਅਦਾਰੇ 'ਚ ਜਾ ਕੇ, ਕਿਉਂਕਿ ਉਹ ਸਮਾਂ ਹੀ ਐਸਾ ਸੀ ਕਿ ਜੋ ਨੀਵੀਂ ਜਾਤ ਦੇ ਸਨ, ਸ਼ੂਦਰ ਸਨ, ਉਹਨਾਂ ਨੂੰ ਪਾਠਸ਼ਾਲਾ ਦੇ ਵਿੱਚ, ਭਾਵ ਕਿ ਸਕੂਲ ਉਦੋਂ ਹੁੰਦੀ ਸੀ ਪਾਠਸ਼ਾਲਾ, ਉੱਥੇ ਜਾਣ ਦੀ ਆਗਿਆ ਨਹੀਂ ਸੀ ਔਰ ਧਾਰਮਿਕ ਜੋ ਅਦਾਰੇ ਸਨ ਉਹਨਾਂ ਦੇ ਵੀ ਦਰਵਾਜ਼ੇ ਬੰਦ ਸਨ। ਭਗਤ ਨਾਮਦੇਵ ਨੇ ਆਪਣੀ ਬਾਣੀ 'ਚ ਲਿਖਿਆ ਹੈ, ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ, ਕਾਰਨ ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਪਾਤਸ਼ਾਹ ਨੇ ਬਾਣੀ 'ਚ ਲਿਖਿਆ, ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਉਸ ਦਰਬਾਰ ਚੋਂ ਮੈਨੂੰ ਬਾਹਰ ਕੱਢ ਦਿੱਤਾ ਜੋ ਧਾਰਮਿਕ ਮੰਦਰ ਸੀ, ਕਿਉਂਕਿ ਧਾਰਮਿਕ ਮੰਦਰ ਦੇ ਤੇ ਵਿਦਿਅਕ ਮੰਦਰ ਦੇ ਦਰਵਾਜ਼ੇ ਸ਼ੂਦਰਾਂ ਲਈ ਕਈ ਸੈਂਕੜੇ ਸਾਲ ਜਿਹੜੇ ਨੇ ਬੰਦ ਰਹੇ ਨੇ। ਨਾ ਵਿੱਦਿਆ ਹਾਸਲ ਕਰ ਸਕਦੇ, ਨਾ ਧਾਰਮਿਕ ਵਿੱਦਿਆ ਜੋ ਅਧਿਆਤਮਿਕ ਗਿਆਨ ਹੈ, ਤੋ ਇਹਨਾਂ ਲਈ ਬਿਲਕੁਲ ਬੰਦ ਸਨ। ਕਿੱਡੀ ਵੱਡੀ ਹਿੰਸਾ ਹੈ, ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ। ਭਗਤ ਨਾਮਦੇਵ ਆਪਣੀ ਬਾਣੀ ਦੇ ਵਿੱਚ ਕਹਿ ਰਹੇ ਨੇ, ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਫਿਰ ਗੱਲ ਮੁੱਕਦੀ ਜਿੱਥੇ ਜਾ ਕੇ ਪੈਜ ਜਿਹੜੀ ਹੈ ਉਹ ਨਿਰੰਕਾਰ ਨੇ ਬਖਸ਼ਿਸ਼ ਕੀਤੀ ਹੈ, ਉਹਦੀ ਵਡਿਆਈ ਮਿਲੀ ਤੇ ਹੋਇਆ ਕੀ? ਲੈ ਕਮਲੀ ਚਲਿਓ ਪਲਟਾਇ, ਦਿਉਰੇ ਪਾਛੇ ਬੈਠਾ ਜਾਇ। ਜਿਉ ਜਿਉ ਨਾਮਾ ਹਰ ਗੁਣ ਉਚਰੈ, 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 ਜਿਉ ਜਿਉ ਨਾਮਾ ਹਰ ਗੁਣ ਉਚਰੈ। ਭਗਤ ਜਨਾ ਕੋ ਦਿਉਰਾ ਫਿਰੈ, ਭਗਤ ਜਨਾ ਕੋ ਦਿਉਰਾ ਫਿਰੈ, ਜਿਉ ਜਿਉ ਨਾਮਾ ਹਰ ਗੁਣ ਉਚਰੈ, ਜਿਉ ਜਿਉ ਨਾਮਾ ਹਰ ਗੁਣ ਉਚਰੈ, ਜਿਉ ਜਿਉ ਨਾਮਾ ਹਰ ਗੁਣ ਉਚਰੈ, ਜਿਉ ਜਿਉ ਨਾਮਾ ਹਰ ਗੁਣ ਉਚਰੈ। ਹਰ ਗੁਣ ਉਚਰੈ, ਜਿਉ ਜਿਉ ਨਾਮਾ ਹਰ ਗੁਣ ਉਚਰੈ, ਹਰ ਗੁਣ ਉਚਰੈ, ਜਿਉ ਜਿਉ ਨਾਮਾ ਹਰ ਗੁਣ, ਨਾਮਾ ਹਰ ਗੁਣ ਉਚਰੈ, ਹਰ ਗੁਣ ਉਚਰੈ, ਹਰ ਗੁਣ ਉਚਰੈ। ਨਾ ਜਾਨਾ ਕਿਆ ਗਤਿ ਰਾਮ ਹਮਾਰੀ, ਨਾ ਜਾਨਾ
ਕਿਆ ਗਤਿ ਰਾਮ ਹਮਾਰੀ।
ਥੋੜ੍ਹੀ ਗੱਲ ਰਹਿ ਗਈ ਹੈ, ਉਹ ਕੰਪਲੀਟ ਕਰਕੇ ਫਿਰ ਸ਼ਬਦ ਨੂੰ ਮੁਕੰਮਲ ਕਰਕੇ ਫਿਰ ਆਪ ਦੇ ਪਾਸੋਂ ਖਿਮਾ ਮੰਗਣੀ ਹੈ। ਤੋ ਸੰਸਾਰ ਦੇ ਵਿੱਚ ਐਸਾ ਤਬਕਾ ਹੁੰਦਾ ਹੈ ਜਿਹੜਾ ਬਿਲਕੁਲ ਥੱਲੇ ਹੁੰਦਾ ਹੈ, ਤੇ ਐਸਾ ਤਬਕਾ ਵੀ ਹੈ, ਐਸੇ ਲੋਕ ਵੀ ਹੈ ਜਿਹੜੇ ਬਿਲਕੁਲ ਉੱਪਰ ਬੈਠੇ ਹੋਏ, ਜਿਨ੍ਹਾਂ ਨੂੰ ਐਲੀਟ ਬੰਦੇ ਕਹਿੰਦੇ ਨੇ। ਇੱਕ ਮਿਡਲ ਕਲਾਸ ਹੁੰਦੀ ਹੈ, ਇੱਕ ਦਰਮਿਆਨ ਦੇ ਵਿੱਚ ਹੁੰਦੇ। ਜੇ ਮਨੁੱਖਤਾ ਦੇ ਤਿੰਨ ਪੋਰਸ਼ਨ ਕੀਤੇ ਜਾਣ, ਵੈਸੇ ਇਸ ਸ਼ਬਦ ਦੇ ਵਿੱਚ ਚਾਰ ਵਰਨਾਂ ਦੀ ਗੱਲ ਕੀਤੀ ਗਈ ਹੈ ਮੋਟੇ ਤੌਰ ਤੇ, ਔਰ ਸੰਸਾਰ ਦੇ ਵਿੱਚ ਚਾਰ ਕਿਸਮ ਦੇ ਆਦਮੀ, ਬੰਦੇ, ਮਨੁੱਖ ਜਿਹੜੇ ਨੇ ਪਾਏ ਜਾਂਦੇ ਨੇ। ਇੱਕ ਉਹ ਲੋਕ ਹੁੰਦੇ ਨੇ ਜਿਹੜੇ ਵਿੱਦਿਆ ਪੜ੍ਹਦੇ ਨੇ। ਪਹਿਲੀ ਪੰਕਤੀ ਹੈ, ਪੰਡਤ ਸ਼ਾਸਤ ਸਿਮਰਤ ਪੜ੍ਹਿਆ, ਜੋਗੀ ਗੋਰਖ ਗੋਰਖ ਕਰਿਆ, ਮੈਂ ਮੂਰਖ ਹਰ ਹਰ ਜਪ ਪੜ੍ਹਿਆ। ਮੇਰੇ ਕੋਲ ਕੀ ਆਧਾਰ ਹੈ? ਕਿਉਂਕਿ ਜਿਨ੍ਹਾਂ ਨੇ ਵਿੱਦਿਆ ਪੜ੍ਹੀ ਹੈ, ਜਿਨ੍ਹਾਂ ਨੇ ਗਿਆਨ ਹਾਸਲ ਕੀਤਾ, ਉਹ ਤੇ ਆਪਣੇ ਗਿਆਨ ਦੇ ਆਸਰੇ ਹੀ ਤਰ ਜਾਣਗੇ। ਮੇਰੇ ਕੋਲ ਤਾਂ ਕੁਛ ਵੀ ਨਹੀਂ, ਜਪਹੀਨ, ਤਪਹੀਨ, ਕੁਲਹੀਨ, ਕਰਮਹੀਨ, ਨਾ ਮੇਰੀ ਕੁਲ ਵੱਡੀ, ਨਾ ਮੇਰੀ ਜਾਤ ਵੱਡੀ, ਨਾ ਮੈਂ ਕਿਤੋਂ ਪੜ੍ਹਾਈ ਕੀਤੀ, ਮੇਰਾ ਕੌਣ ਆਸਰਾ ਹੈ? ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਹਦਾ ਉਹ ਆਸਰਾ ਬਣਦਾ ਹੈ ਨਾ, ਨਿਰੰਕਾਰ, ਫਿਰ ਸਾਰੇ ਦੁਨੀਆ ਦੇ ਆਸਰੇ ਜਿਹੜੇ ਨੇ ਖਤਮ ਹੋ ਜਾਂਦੇ ਨੇ। ਉੱਥੇ ਕੋਈ ਆਸਰਾ ਕੰਮ ਨਹੀਂ ਆਉਂਦਾ। ਜਿੱਥੇ ਨਿਰੰਕਾਰ ਜਿਹੜਾ ਹੈ, ਪਰਮੇਸ਼ਰ ਜਿਹੜਾ ਆਪ ਸਹਾਈ ਹੁੰਦਾ ਹੈ, ਆਪ ਬੰਨਾ ਬਣ ਕੇ ਖਲੋ ਜਾਂਦਾ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਉੱਥੇ ਕੋਈ ਦੁੱਖ ਦਲਿੱਦਰ, ਕੋਈ ਗਮ ਫਿਕਰ, ਆਲਸ, ਕਿਸੇ ਪ੍ਰਕਾਰ ਦੀ ਕੋਈ ਚਿੰਤਾ, ਕੋਈ ਝੋਰਾ ਨਹੀਂ ਰਹਿ ਜਾਂਦਾ। ਤੇ ਭਗਤ ਨਾਮਦੇਵ ਜੀ ਕਹਿੰਦੇ ਨੇ, ਜਪਹੀਨ, ਤਪਹੀਨ, ਕੁਲਹੀਨ, ਕਰਮਹੀਨ, ਨਾਮੇ ਕੇ ਸੁਆਮੀ ਤੇ ਉਤਰੇ। ਬੜੇ ਬੜੇ ਪਾਪੀ, ਜਿਨ੍ਹਾਂ ਨੂੰ ਸੰਸਾਰ ਦੇ ਵਿੱਚ ਮਾੜੀ ਨੀਵੀਂ ਨਿਗਾਹ ਦੇ ਨਾਲ ਦੇਖਿਆ ਜਾਂਦਾ ਸੀ, ਪੜ੍ਹੋ ਸ਼ਬਦ, ਉਹਨਾਂ ਦੀ ਸਤਿਗੁਰ ਨੇ ਜਦੋਂ ਬਾਂਹ ਫੜੀ, ਜਦੋਂ ਉਹਨਾਂ ਨੇ ਸਤਿਗੁਰ ਦੀ ਬਾਂਹ ਫੜੀ ਹੈ, ਤੇ ਗੁਰੂ ਸੱਚੇ ਪਾਤਸ਼ਾਹ ਨੇ, ਪ੍ਰਮਾਤਮਾ ਨੇ ਉਹਨਾਂ ਦਾ ਰੁਤਬਾ ਇਤਨਾ ਹਾਈ ਕਰ ਦਿੱਤਾ ਹੈ ਸੰਸਾਰ ਦੇ ਵਿੱਚ ਕਿ ਲੋਕ ਉਹਨਾਂ ਨੂੰ ਵੀ ਅੱਜ ਜਾ ਕੇ ਨਮਸਕਾਰਾਂ ਕਰਦੇ ਨੇ। ਗੱਜ ਕੇ ਆਖੋ ਸਤਿਨਾਮ
ਵਾਹਿਗੁਰੂ।
ਇਹ ਹਰ ਕੀ ਵਡਿਆਈ ਹੈ। ਮੈਂ ਬੇਨਤੀ ਕਰ ਰਿਹਾ ਸੀ, ਇੱਕ ਲੋਕ ਹੁੰਦੇ ਜਿਹੜੇ ਵਿੱਦਿਆ ਪੜ੍ਹਦੇ ਨੇ, ਉਹਨਾਂ ਨੂੰ ਪੰਡਤ ਬ੍ਰਾਹਮਣ ਕਹਿੰਦੇ ਨੇ। ਇੱਕ ਲੋਕ ਉਹ ਹੁੰਦੇ ਨੇ ਜਿਹੜੇ ਰਣ ਯੁੱਧ ਵਿੱਚ ਲੜਦੇ ਨੇ, ਵਾਰੀਅਰ ਹੁੰਦੇ ਨੇ, ਉਹਨਾਂ ਨੂੰ ਖੱਤਰੀ ਕਹਿੰਦੇ ਨੇ, ਕਸ਼ੱਤਰੀਏ ਵੀ ਕਹਿੰਦੇ ਨੇ। ਇੱਕ ਲੋਕ ਉਹ ਹੁੰਦੇ ਨੇ ਜਿਹੜੇ ਵਪਾਰ ਕਰਦੇ ਨੇ। ਮੋਟੇ ਤੌਰ ਤੇ ਚਾਰ ਕਿਸਮ ਦੇ ਲੋਕ ਸੰਸਾਰ ਵਿੱਚ ਹੁੰਦੇ ਨੇ, ਬਾਕੀ ਮਿਕਸ ਕੈਟਾਗਰੀ ਵੀ ਹੋ ਸਕਦੀ ਹੈ। ਉਹਨਾਂ ਨੂੰ ਵੈਸ਼ ਕਹਿੰਦੇ ਨੇ, ਬਿਜ਼ਨਸਮੈਨ ਕਹਿੰਦੇ ਨੇ। ਉਹ ਵਪਾਰ ਦੇ ਵਿੱਚ ਉਹਨਾਂ ਦੀ ਸਕਿੱਲ ਜਿਹੜੀ ਹੈ ਬੜੀ ਤੇਜ਼ ਹੁੰਦੀ ਹੈ। ਇੱਕ ਸ਼ੂਦਰ ਹੁੰਦੇ ਨੇ। ਸ਼ੂਦਰ ਦਾ ਅਸੀਂ ਨਿਖੇਧ ਕਰ ਦਿੱਤਾ, ਨੀਵਾਂ ਕਰ ਦਿੱਤਾ। ਸ਼ੂਦਰ ਦਾ ਮਤਲਬ ਹੁੰਦਾ ਸੇਵਾਦਾਰ, ਜਿਹੜਾ ਸੇਵਾ ਕਰਨ ਵਾਲਾ ਹੁੰਦਾ ਹੈ। ਤੋ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ, ਇਹ ਤਿੰਨਾਂ ਦਾ ਜ਼ਿਕਰ ਤੁਸੀਂ ਦੇਖੋਗੇ ਨਾ ਸ਼ਬਦ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਕਰਦੇ ਪਏ ਨੇ।
ਜੋਗੀ ਗੋਰਖ ਪੰਡਤ ਸ਼ਾਸਤ ਸਿਮਰਤ ਪੜ੍ਹਿਆ, ਜੋਗੀ ਗੋਰਖ ਗੋਰਖ ਕਰਿਆ। ਮੈਂ ਕੀ ਕੀਤਾ? ਮੈਂ ਮੂਰਖ ਹਰ ਹਰ ਜਪ ਪੜ੍ਹਿਆ। ਅਗਲੀ ਪੰਕਤੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਖੱਤਰੀ ਕਰਮ ਕਰੇ ਸੂਰਤਨ ਪਾਵੇ। ਖੱਤਰੀ ਜੋ ਰਣ ਯੁੱਧ ਵਿੱਚ ਲੜਦਾ ਹੈ ਔਰ ਵੀਰ ਗਤੀ ਨੂੰ, ਸੂਰ ਗਤੀ ਨੂੰ ਪ੍ਰਾਪਤ ਹੁੰਦਾ ਹੈ। ਖੱਤਰੀ ਕਰਮ ਕਰੇ ਸੁਰਤਨ ਪਾਵੇ, ਸੂਦ ਵੈਸ਼ ਪਰ ਕਿਰਤ ਕਮਾਵੇ, ਮੈਂ ਮੂਰਖ ਹਰ ਨਾਮ ਛੁਡਾਵੇ। ਅਗਲੀ ਗੱਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਅਖੀਰਲੀ ਪੰਕਤੀ ਤੇ ਸਾਂ ਅਸੀਂ, ਸਭ ਤੇਰੀ ਸ੍ਰਿਸ਼ਟ ਤੂੰ ਆਪ ਰਹਿਆ ਸਮਾਈ, ਗੁਰਮੁਖ ਨਾਨਕ ਦੇ ਵਡਿਆਈ। ਜਿਸ ਨੂੰ ਪਾਤਸ਼ਾਹ ਵਡਿਆਈ ਦੇ ਦਿੰਦਾ ਨਾ, ਉਹ ਫਿਰ ਹਰ ਜੀ ਉਹ ਨਿਮਾਣਿਆਂ ਤੋਂ ਮਾਣ, ਨਚੀਜ਼ੀਆਂ ਚੀਜ਼ ਕਰੇ ਮੇਰਾ ਗੋਬਿੰਦ। ਐਸੇ ਗੋਬਿੰਦ ਦੇ ਉੱਤੇ, ਐਸੇ ਪਰਮਾਤਮਾ ਤੇ ਮੈਂ ਅੰਧਲੇ ਨੇ ਹੁਣ ਆਪਣੀ ਟੇਕ ਰੱਖ ਦਿੱਤੀ, ਆਪਣਾ ਆਸਰਾ ਉਸ ਨੂੰ ਬਣਾ ਲਿਆ। ਮੈਂ ਅੰਧਲੇ ਹਰ ਨਾਮ ਲਕੁਟੀ ਟੋਹਣੀ। ਔਰ ਹੋਰ ਵੀ ਸ਼ਬਦ ਦੇ ਵਿੱਚ ਭਗਤ ਨਾਮਦੇਵ ਜੀ ਕਹਿੰਦੇ ਨੇ, ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ, ਮੈਂ ਗਰੀਬ ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ। ਆਓ ਅਗਲੀਆਂ ਚੌਂਕੀਆਂ ਦੇ ਵਿੱਚ ਕੁਝ ਹੋਰ ਬੇਨਤੀਆਂ ਆਪ ਜੀ ਨੂੰ ਕਰਾਂਗੇ। ਅਖੀਰਲੀ ਪੰਕਤੀ ਨਾਲ ਜੁੜਦੇ ਹਾਂ, ਫਿਰ ਕੀਰਤਨ ਦੀ ਸਮਾਪਤੀ ਹੈ। ਸਭ ਤੇਰੀ ਸ੍ਰਿਸ਼ਟ ਤੂੰ ਆਪ ਰਹਿਆ ਸਮਾਈ, ਗੁਰਮੁਖ ਨਾਨਕ ਦੇ ਵਡਿਆਈ। ਮੈਂ ਅੰਧਲੇ ਹਰ ਟੇਕ ਟਿਕਾਈ, ਮੈਂ ਅੰਧਲੇ ਹਰ ਟੇਕ ਟਿਕਾਈ, ਮੈਂ ਅੰਧਲੇ ਹਰ ਟੇਕ ਟਿਕਾਈ। ਹਰ ਭਜ ਮਨ ਮੇਰੇ, ਹਰ ਭਜ ਮਨ ਮੇਰੇ। ਤਰ ਭਉਜਲ ਤੂੰ ਤਾਰੀ, ਤਰ ਭਉਜਲ ਤੂੰ ਤਾਰੀ, ਨਾ ਜਾਨਾ ਕਿਆ ਗਤ ਰਾਮ। ਸਾਰੇ ਕਿਰਪਾ ਕਰੋ। ਨਾ ਜਾਨਾ। ਆਹਾ, ਨਾ ਜਾਨਾ ਕਿਆ ਗਤ ਰਾਮ ਹਮਾਰੀ, ਨਾ ਜਾਨਾ ਕਿਆ ਗਤ ਰਾਮ ਹਮਾਰੀ।